ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਝੂਠੈ ਮਾਨ ਕਹਾਂ ਕਰੈ, ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਝੂਠੈ ਮਾਨ ਕਹਾਂ ਕਰੈ, ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਝਾ ਲਾਗੀ ਉਠ ਨਾਮ ਜਪ ਨਿਸਬਾਸੁਰ ਆਰਾਧ, ਕਾਰ ਹੈ ਤੁਝੈ ਨ ਵਿਆਪਈ ਨਾਨਕ ਮਿਟੇ ਉਪਾਦ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਆਪ ਸਭ ਸੰਗਤਾਂ ਅੰਮ੍ਰਿਤ ਵੇਲਾ ਸੰਭਾਲਦੇ ਹੋਏ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤਨ ਦਾ ਇਸ਼ਨਾਨ ਪਾਣ ਕਰਕੇ ਸਤਿਗੁਰੂ ਜੀਆਂ ਦੀ ਹਜ਼ੂਰੀ ਵਿੱਚ ਪਹੁੰਚ ਕਰਕੇ ਸਤਿਗੁਰੂ ਜੀਆਂ ਦੇ ਦਰਸ਼ਨ ਦੀਦਾਰੇ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ, ਕਿਉਂਕਿ ਸਤਿਗੁਰੂ ਜੀਆਂ ਦਾ ਫਰਮਾਨ ਹੈ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਗੁਰੂ ਦੇ ਦਰਸ਼ਨ ਦੀਦਾਰੇ ਕਰਨ ਦੇ ਨਾਲ ਜਨਮ ਜਨਮ ਦੇ ਦੁੱਖ ਖਤਮ ਹੋ ਜਾਂਦੇ ਨੇ।
ਜਨਮ ਮਰਨ ਦਾ ਸਭ ਤੋਂ ਵੱਡਾ ਜਿਹੜਾ ਦੁੱਖ ਆ, ਭਾਵ ਕਿ ਬਾਰ-ਬਾਰ ਜੂਨਾਂ ਦੇ ਵਿੱਚ ਨਹੀਂ ਪੈਣਾ ਪੈਂਦਾ। ਗੁਰੂ ਦੇ ਦਰਸ਼ਨਾਂ ਦਾ ਇੰਨਾ ਵੱਡਾ ਮਹਾਤਮ ਹੈ। ਸੋ ਆਪ ਸਭ ਸੰਗਤਾਂ ਸਤਿਗੁਰੂ ਜੀਆਂ ਦੇ ਦਰਸ਼ਨ ਦਾਰੇ ਕਰਕੇ, ਗੁਰੂ ਕੀ ਗੁਰਬਾਣੀ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਜੋ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ, ਨਾਵੇਂ ਮਹੱਲੇ ਦੇ ਸ਼ਲੋਕਾਂ ਦੀ ਕਥਾ ਵਿਚਾਰ ਚੱਲ ਰਹੀ ਹੈ। ਚਾਲੀ ਸ਼ਲੋਕ ਤੱਕ ਕਥਾ ਵਿਚਾਰ ਆਪ ਜੀ ਕੱਲ੍ਹ ਤੱਕ ਸਰਵਣ ਕਰ ਚੁੱਕੇ ਹੋ। ਇਕਤਾਲਵੀਂ ਸ਼ਲੋਕ ਦੀ ਆਰੰਭਤਾ ਹੋਈ ਹੈ। ਸਤਿਗੁਰੂ ਜੀ ਕਿਰਪਾ ਕਰਨ ਪੰਜ ਸ਼ਲੋਕਾਂ ਦੀ ਕਥਾ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਜੀ ਸ਼ੁਭ ਸਿੱਖਿਆ ਦੇ ਕਰਕੇ ਨਿਹਾਲ ਕਰ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਝੂਠੈ ਮਾਨ ਕਹਾਂ ਕਰੈ, ਜਗ ਸੁਪਨੇ ਜਿਉ ਜਾਨ। ਪਾਤਸ਼ਾਹ ਫਰਮਾਨ ਕਰਦੇ ਨੇ, ਐ ਪ੍ਰਾਣੀ ਹੇ ਪੁਰਸ਼ਾ, ਝੂਠਾ ਮਾਨ ਕਹਾਂ ਕਰੈ। ਇਹ ਝੂਠਾ ਮਾਣ ਕਿਉਂ ਕਰਦਾ ਹੈ ਜਗਤ ਦੇ ਪਦਾਰਥਾਂ ਦਾ? ਇਹਨਾਂ ਝੂਠਿਆਂ ਪਦਾਰਥਾਂ ਦਾ ਮਾਣ ਕਿਸ ਵਾਸਤੇ ਕਰਦਾ ਪਿਆ ਹੈ? ਜਗ ਸੁਪਨੇ ਜਿਉ ਜਾਨ, ਇਹ ਜਗਤ ਹੀ ਸੁਪਨੇ ਦੀ ਨਿਆਈ ਆ। ਇਹ ਪਦਾਰਥ ਸਾਰੇ ਨਾਸਵੰਦ ਨੇ। ਜਿਸ ਤਰ੍ਹਾਂ ਸੁਪਨੇ ਦੇ ਵਿੱਚ ਸੁਪਨਾ ਆਵੇ, ਪਦਾਰਥਾਂ ਦੀ ਪ੍ਰਾਪਤੀ ਹੋ ਜਾਵੇ, ਸਵੇਰੇ ਉੱਠ ਕੇ ਬੰਦਾ ਉਹਨਾਂ ਪਦਾਰਥਾਂ ਦਾ ਹੀ ਮਾਣ ਕਰੀ ਜਾਵੇ ਤੇ ਉਹਦਾ ਕੋਈ ਮਾਣ ਤੇ ਨਹੀਂ ਹੈ ਨਾ, ਕਿਉਂਕਿ ਉਹ ਆਪਣਾ ਨਹੀਂ ਹੈ। ਉਹ ਤੇ ਇੱਕ ਸੁਪਨਾ ਸੀ, ਇੱਕ ਝੂਠਾ ਸੀ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਜਗਤ ਆ, ਜਿਸ ਜੱਗ ਦਾ, ਜਿਸ ਪਦਾਰਥਾਂ ਦਾ ਤੂੰ ਮਾਣ ਕਰੀ ਜਾ ਰਿਹਾ, ਇਹ ਤੇ ਸੁਪਨੇ ਦੀ ਨਿਆਈ ਆ, ਸਾਰਾ ਕੁਝ ਨਾਸਵੰਦ ਆ। ਇਹ ਸਾਰਾ ਕੁਝ ਨਾਸਵੰਦ ਆ। ਇਹ ਜਗਤ ਨੂੰ ਸੁਪਨੇ ਦੀ ਨਿਆਈ ਝੂਠਾ ਜਾਣ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ।
ਸਤਿਗੁਰੂ ਜੀ ਫਰਮਾਨ ਕਰਦੇ ਨੇ, ਨਾਨਕ ਕਹਿਓ ਬਿਖਾਨ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ, ਕਿ ਅਸੀਂ ਤੈਨੂੰ ਵਿਚਾਰ ਕੇ ਕਿਹਾ ਹੈ, ਹੇ ਭਾਈ, ਇਹਨਾਂ ਵਿੱਚੋਂ ਕੁਝ ਵੀ ਤੇਰਾ ਨਹੀਂ ਹੈ। ਇਨ ਮੈਂ ਕਛ ਤੇਰੋ ਨਹੀਂ। ਇਹ ਪਦਾਰਥਾਂ ਦਾ ਜਿਹੜਾ ਮਾਣ ਕਰੀ ਜਾਂਦਾ ਨਾ ਤੂੰ, ਜਗਤ ਦਾ ਮਾਣ ਕਰਦਾ ਆ, ਧਨ ਦੌਲਤ ਦਾ ਮਾਣ, ਘਰ ਦਾ ਮਾਣ, ਜਾਇਦਾਦ ਦਾ ਮਾਣ, ਸਤਿਗੁਰੂ ਜੀ ਕਹਿੰਦੇ ਇਹਨਾਂ ਸਾਰੇ ਪਦਾਰਥਾਂ ਦੇ ਵਿੱਚੋਂ ਕੁਝ ਵੀ ਤੇਰਾ ਨਹੀਂ ਹੈ, ਇਹ ਤੇ ਕੁਝ ਵੀ ਤੇਰਾ ਨਹੀਂ ਹੈ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਪਾਤਸ਼ਾਹ ਕਹਿੰਦੇ ਤੈਨੂੰ ਅਸੀਂ ਸੱਚ ਕਹਿ ਰਹੇ ਹਾਂ, ਇਹ ਗੱਲ ਤੈਨੂੰ ਸਮਝਾ ਰਹੇ ਹਾਂ, ਦੱਸ ਰਹੇ ਹਾਂ, ਵਿਚਾਰ ਕੇ ਤੈਨੂੰ ਕਿਹਾ ਹੈ ਕਿ ਇਹਨਾਂ ਵਿੱਚੋਂ ਕੁਝ ਵੀ ਤੇਰਾ ਸਹਾਇਕ ਨਹੀਂ ਹੈ। ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ। ਹੇ ਮਿੱਤਰ, ਹੇ ਮਨ, ਜਿਸ ਦੇਹ ਦਾ ਤੂੰ ਹੰਕਾਰ ਕਰਦਾ ਹੈ ਨਾ, ਗਰਬ ਕਰਤ ਹੈ ਦੇਹ ਕੋ, ਜਿਸ ਆ ਦੇਹੀ ਦਾ, ਸਰੀਰ ਦਾ ਤੂੰ ਗਰਬ ਕਰਦਾ, ਹੰਕਾਰ ਕਰਦਾ, ਮੇਰਾ ਸਰੀਰ ਬੜਾ ਸੁੰਦਰ ਆ, ਮੈਂ ਬੜਾ ਸੋਹਣਾ। ਆਪਣੇ ਆਪ ਨੂੰ ਹਰੇਕ ਬੰਦਾ ਹੀ ਸੋਹਣਾ ਦੱਸਦਾ ਨਾ ਵੀ ਮੈਂ ਬਹੁਤਾ ਸੋਹਣਾ ਸਾਰਿਆਂ ਤੋਂ। ਆਪਣੇ ਸੁੰਦਰ ਸਰੀਰ ਦਾ ਵੀ ਹੰਕਾਰ। ਪਾਤਸ਼ਾਹ ਕਹਿੰਦੇ ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ। ਇਸ ਨੂੰ ਖਤਮ ਹੁੰਦਿਆਂ ਇੱਕ ਛਿਨ ਦਾ ਸਮਾਂ ਵੀ ਨਹੀਂ ਲੱਗਦਾ, ਅੱਖ ਝਮਕਣ ਜਿੰਨਾ ਸਮਾਂ ਵੀ ਨਹੀਂ ਲੱਗਣਾ। ਆਖੋ ਸਤਨਾਮ। ਪਾਤਸ਼ਾਹ ਕਹਿੰਦੀ ਆ ਜਿਹੜੀ ਤੇਰੀ ਦੇਹੀ ਆ ਨਾ, ਜਿਸ ਸਰੀਰ ਦਾ, ਦੇਹ ਦਾ ਤੂੰ ਇੰਨਾ ਮਾਣ ਕਰਦਾ ਆ, ਇਹਨੂੰ ਨਾਸ ਹੁੰਦਿਆਂ, ਇਹਨੂੰ ਖਤਮ ਹੁੰਦਿਆਂ ਇੱਕ ਛਿਨ ਜਿੰਨਾ ਸਮਾਂ ਵੀ ਨਹੀਂ ਲੱਗਣਾ। ਛਿਨ ਦੇ ਵਿੱਚ ਵੀ ਬਿਨਸ, ਛਿਨ ਦੇ ਵਿੱਚ ਹੀ ਬਿਨਸ ਜਾਵੇਗੀ, ਇਹ ਨਾਸ ਹੋ ਜਾਵੇਗੀ ਤੇਰਾ ਸਰੀਰ ਜਿਹੜਾ ਜਿਹਦਾ ਤੂੰ ਬਹੁਤਾ ਮਾਣ ਕਰਦਾ ਆ। ਬਿਨਸੈ ਛਿਨ ਮੈਂ ਮੀਤ, ਇੱਕ ਛਿਨ ਦੇ ਵਿੱਚ ਹੀ ਇਹ ਮਿੱਤਰ ਤੇਰੀ ਨਾਸ ਹੋ ਜਾਣੀ ਆ ਦੇਹੀ। ਜਿਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤੇ ਜਗ ਜੀਤ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਿਸ ਪ੍ਰਾਣੀ ਨੇ ਹਰੀ ਪ੍ਰਭੂ ਦਾ ਨਾਮ ਜਸ ਕੀਤਾ, ਨਾਮ ਜਪਿਆ, ਉਹਦਾ ਜਸ ਕੀਤਾ ਹੈ। ਜਿਹ ਪ੍ਰਾਨੀ ਹਰ ਜਸ ਕਹਿਓ, ਉਸ ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਸ ਕਹਿ ਆਇਆ, ਨਾਨਕ ਤੇ ਜਗ ਜੀਤ, ਉਸ ਨੇ ਜਗਤ ਨੂੰ ਜਿੱਤ ਲਿਆ ਹੈ। ਜਗਤ ਨੂੰ ਜਿੱਤ ਲਿਆ, ਕਿੰਨੇ ਜਿੱਤਿਆ ਹੈ ਜਗਤ ਨੂੰ? ਸਾਰੇ ਜਗਤ ਨੂੰ ਜਿੱਤ ਲੈਣਾ।
ਹੁਣ ਦੁਨੀਆ ਤੇ ਬੜੇ ਬੜੇ ਧਨਾਢ ਲੋਕ, ਬੜੇ ਬੜੇ ਰਾਜੇ ਮਹਾਰਾਜੇ ਆਏ, ਜਿਨ੍ਹਾਂ ਨੇ ਕਿਹਾ ਵੀ ਅਸੀਂ ਜਗਤ ਨੂੰ ਜਿੱਤਾਂਗੇ, ਦੁਨੀਆ ਨੂੰ ਜਿੱਤਾਂਗੇ। ਸਿਕੰਦਰ ਬਾਦਸ਼ਾਹ ਵਰਗੇ ਕਹਿੰਦੇ ਸੀ ਸਾਰੀ ਦੁਨੀਆ ਤੇ ਰਾਜ ਕਰਨਾ। ਹੁਣ ਵੀ ਕਈ ਕਹਿੰਦੇ ਆ ਵੀ ਸਾਰੀ ਦੁਨੀਆ ਤੇ ਰਾਜ ਕਰਾਂਗੇ, ਪਰ ਨਹੀਂ, ਇਹ ਮਕਸਦ ਉਹਨਾਂ ਦਾ ਕਦੇ ਪੂਰਾ ਨਹੀਂ ਹੁੰਦਾ। ਤੇ ਪਾਤਸ਼ਾਹ ਕਹਿੰਦੇ, ਜਿਹ ਪ੍ਰਾਨੀ ਹਰ ਜਸ ਕਹਿਓ, ਜਿਹੜਾ ਪ੍ਰਾਣੀ, ਜਿਹੜਾ ਮਨੁੱਖ ਪਰਮੇਸ਼ਰ ਦਾ ਜਸ ਕਰਦਾ ਨਾ, ਅਕਾਲ ਪੁਰਖ ਵਾਹਿ ਸਿਮਰਨ ਕਰਦਾ, ਉਹਦਾ ਜਸ ਕੀਤਾ ਜਿਸ ਨੇ, ਨਾਨਕ ਤਿਹ ਜਗ ਜੀਤ। ਤੇ ਪਾਤਸ਼ਾਹ ਕਹਿੰਦੇ ਉਸ ਨੇ ਜਗਤ ਨੂੰ ਜਿੱਤ ਲਿਆ ਹੈ। ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ। ਜਿਸ ਘਟ ਭਾਵ ਕਿ ਹਿਰਦੇ ਦੇ ਅੰਦਰ ਸਿਮਰਨ ਰਾਮ ਕੋ, ਜਿਹਦੇ ਘਟ ਅੰਤঃਕਰਨ ਵਿਖੇ ਰਾਮ ਨਾਮ ਦੀ ਯਾਦ ਹੈ, ਪਰਮੇਸ਼ਰ ਦੇ ਰਾਮ ਦੀ ਯਾਦ ਹੈ, ਸਿਮਰਨ ਹੈ ਉਹਦਾ, ਸੋ ਨਰ ਮੁਕਤਾ ਜਾਨ। ਤੇ ਪਾਤਸ਼ਾਹ ਕਹਿੰਦੇ ਉਸ ਨਰ ਮਨੁੱਖ ਨੂੰ, ਪੁਰਸ਼ ਨੂੰ ਮੁਕਤ ਜਾਣਨਾ ਕਰੋ। ਕਿਹੜਾ ਮੁਕਤ ਕਿਹੜਾ ਆ? ਜਿਹਦੇ ਹਿਰਦੇ ਅੰਦਰ ਪਰਮੇਸ਼ਰ ਦਾ ਨਾਮ ਹੈ, ਜਿਹੜਾ ਉਹਨੂੰ ਯਾਦ ਕਰਦਾ, ਉਹਦਾ ਸਿਮਰਨ ਕਰਦਾ ਆ। ਪਾਤਸ਼ਾਹ ਕਹਿੰਦੇ ਸੋ ਨਰ, ਉਹ ਨਰ, ਉਹ ਮਨੁੱਖ ਨੂੰ ਮੁਕਤਾ ਜਾਨ, ਮੁਕਤ ਜਾਣਨਾ ਕਰੋ। ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਤੇ ਕਹਿੰਦੇ ਪਾਤਸ਼ਾਹ ਕਹਿੰਦੇ ਫਿਰ ਐਸਾ ਮਨੁੱਖ ਜਿਹੜਾ ਨਾ, ਜਿਹੜਾ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਵਾਸਾ, ਪਰਮੇਸ਼ਰ ਨੂੰ ਜਪਦਾ, ਸਿਮਰਨ ਕਰਦਾ, ਉਹਨੂੰ ਯਾਦ ਕਰਦਾ ਨਾ, ਤਿਹ ਨਰ ਹਰ ਅੰਤਰ ਨਹੀਂ। ਕਹਿੰਦੇ ਉਹ ਨਰ, ਉਹ ਮਨੁੱਖ ਤੇ ਹਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਅੰਤਰ ਨਹੀਂ। ਨਾਨਕ ਸਾਚੀ ਮਾਨ। ਪਾਤਸ਼ਾਹ ਕਹਿੰਦੇ ਇਹ ਗੱਲ ਸੱਚੀ ਮੰਨ, ਇਹ ਗੱਲ ਨੂੰ ਸੱਚੀ ਮੰਨ ਲਾ। ਜਿਹੜਾ ਪਰਮੇਸ਼ਰ ਦਾ ਨਾਮ ਜਪਦਾ, ਜਿਹਨੇ ਹਿਰਦੇ ਦੇ ਅੰਦਰ ਪਰਮੇਸ਼ਰ ਨੂੰ ਵਸਾਇਆ ਹੋਇਆ ਨਾ, ਉਹਦੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਹੈ। ਤੇ ਇਹ ਨਰ ਹਰ ਅੰਤਰ ਨਹੀਂ, ਉਹਦੇ ਤੇ ਵਿੱਚ ਕੋਈ ਅੰਤਰ, ਕੋਈ ਭੇਦ ਨਹੀਂ ਹੈ। ਭਾਵ ਉਹ ਇੱਕ ਹੀ ਰੂਪ ਹੈ, ਉਹਦੇ ਵਿੱਚ ਹੀ ਸਮਾ ਜਾਂਦਾ ਹੈ ਪਰਮੇਸ਼ਰ ਦੇ ਵਿੱਚ ਹੀ। ਸ਼ਬਦ ਮਰੋ ਫਿਰ ਜੀਵ ਹੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਪਾਤਸ਼ਾਹ ਫਰਮਾਨ ਕਰਦੇ ਨੇ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਕਹਿੰਦੇ ਉਹਦਾ ਸੇਵਕ ਜਿਹੜਾ ਬਣ ਜਾਂਦਾ ਨਾ, ਤੇ ਫਿਰ ਉਹਦੇ ਜਿਹਾ ਹੀ ਹੋ ਜਾਂਦਾ, ਉਹਦੇ ਜਿਹਾ ਹੀ। ਭੇਦ ਨ ਜਾਣੋ ਮਾਨਸ ਦੇਹਾ, ਵੀ ਮਾਨਸ ਦੇਹੀ ਦੇ ਵਿੱਚ ਪਰਮੇਸ਼ਰ ਦੇ ਵਿੱਚ ਭੇਦ ਨਾ ਜਾਣਨਾ ਕਰੋ, ਪਰਮੇਸ਼ਰ ਦੇ ਵਿੱਚ ਹੀ ਸਮਾ ਜਾਈਦਾ ਹਿਰਦੇ ਕਰਕੇ, ਅੰਦਰ ਕਰਕੇ। ਜਿਹੜਾ ਨਾਮ ਜਪਦਿਆਂ ਜਪਦਿਆਂ, ਸ਼ਬਦ ਦੀ ਆਰਾਧਨਾ ਕਰਦਿਆਂ ਕਰਦਿਆਂ ਸ਼ਬਦ ਵਿੱਚ ਹੀ ਸਮਾ ਜਾਈਦਾ।
ਪਰਮੇਸ਼ਰ ਦੇ ਵਿੱਚ ਹੀ ਸਮਾ ਜਾਈਦਾ। ਤੇ ਪਾਤਸ਼ਾਹ ਕਹਿੰਦੇ, ਜਿਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਣ। ਜੇ ਇਹਦੇ ਹਿਰਦੇ ਅੰਦਰ ਪਰਮੇਸ਼ਰ ਦਾ ਨਾਮ ਹੈ, ਉਹਦੀ ਯਾਦ ਹੈ, ਸੋ ਨਰ ਉਹ ਮਨੁੱਖ ਨੂੰ ਮੁਕਤ ਜਾਣਨਾ ਕਰੋ। ਉਹਦੇ ਵਿੱਚ ਤਿਹ ਨਰ ਹਰ ਅੰਤਰ ਨਹੀਂ, ਉਹਦੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਕੋਈ ਅੰਤਰ ਨਹੀਂ ਹੈ। ਇਹ ਗੱਲ ਸੱਚੀ ਕਰਕੇ ਮੰਨ ਲਵੋ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ। ਜਿਸ ਮਨੁੱਖ ਦੇ ਮਨ ਵਿੱਚ ਇੱਕ ਵਾਹਿਗੁਰੂ ਜੀ ਦੀ ਭਗਤੀ ਨਹੀਂ ਹੈ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ। ਏਕ ਅਕਾਲ ਪੁਰਖ ਇੱਕ ਦੀ, ਇੱਕ ਅਕਾਲ ਪੁਰਖ ਵਾਹਿਗੁਰੂ ਭਗਤੀ, ਭਗਤ ਭਗਤੀ ਭਗਵਾਨ, ਭਗਵਾਨ ਪਰਮੇਸ਼ਰ ਦੀ ਭਗਤੀ ਨਹੀਂ ਹੈ। ਜਿਹ ਪ੍ਰਾਨੀ ਕੈ ਨਾਹੀ ਮਨ, ਜਿਹ ਪ੍ਰਾਨੀ ਦੇ ਮਨ ਦੇ ਵਿੱਚ, ਹਿਰਦੇ ਦੇ ਅੰਦਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਤੀ ਨਹੀਂ ਹੈ। ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਤੇ ਪਾਤਸ਼ਾਹ ਕਹਿੰਦੇ ਉਹ ਫਿਰ ਕਿਹੋ ਜਿਹਾ ਆ? ਜਿਸ ਤਰ੍ਹਾਂ ਸੂਰ ਅਤੇ ਕੁੱਤੇ ਦਾ ਸਰੀਰ ਹੁੰਦਾ ਨਾ, ਜੈਸੇ ਸੂਕਰ, ਸੂਕਰ ਕਹਿੰਦੇ ਨੇ ਸੂਰ ਨੂੰ, ਸੁਆਨ ਕਹਿੰਦੇ ਨੇ ਕੁੱਤੇ ਨੂੰ। ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਕਹਿੰਦੇ ਉਸ ਤਨ ਨੂੰ ਬੰਦਾ ਨਾ ਸਮਝੋ, ਉਹਨੂੰ ਮਨੁੱਖ ਨਾ ਸਮਝੋ, ਉਹ ਸੂਰ ਤੇ ਕੁੱਤੇ ਦੀ ਨਿਆਈ। ਆਖੋ ਸਤਨਾਮ। ਕਿਹੜਾ? ਜਿਹੜਾ ਏਕ ਭਗਤ ਭਗਵਾਨ ਜਿਹ ਪ੍ਰਾਨ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ। ਜਿਸ ਦੇ ਮਨ ਦੇ ਵਿੱਚ ਪ੍ਰਭੂ ਪਰਮੇਸ਼ਰ ਦੀ ਭਗਤੀ ਨਹੀਂ ਹੈ, ਜਿਹੜਾ ਪਰਮੇਸ਼ਰ ਦਾ ਨਾਮ ਨਹੀਂ ਜਪਦਾ ਨਾ, ਪਾਤਸ਼ਾਹ ਕਹਿੰਦੇ ਉਹ ਸੂਰ ਤੇ ਕੁੱਤੇ ਦੀ ਨਿਆਈ ਹੈ। ਨਾਨਕ ਮਾਨੋ ਤਾਹੇ ਤਨ, ਉਹਨੂੰ ਮੰਨੋ ਕਿ ਇਹਦਾ ਜਿਹੜਾ ਸਰੀਰ ਜਿਹੜਾ ਨਾ, ਇਹ ਕੁੱਤੇ ਦੇ ਸੂਰ ਦੀ ਨਿਆਈ ਹੈ, ਇਹਦੇ 'ਚ ਇਹਦੇ ਬੰਦਾ ਹੈ ਹੀ ਨਹੀਂ। ਕਿਉਂਕਿ ਬੰਦਾ ਉਹ ਹੈ ਜਿਹੜਾ ਬੰਦਗੀ ਕਰਦਾ। ਬੰਦੇ ਬੰਦਗੀ ਇੱਕ ਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਬੰਦਾ ਹੋਏ ਸੋ ਬੰਦਗੀ ਗਹਿ, ਬੰਦਾ ਤੇ ਨਾਮ ਹੀ ਉਹਦਾ ਜਿਹੜਾ ਬੰਦਗੀ ਕਰਦਾ ਹੈ। ਤੇ ਜਿਹੜਾ ਬੰਦਗੀ ਨਹੀਂ ਕਰਦਾ, ਤੇ ਪਾਤਸ਼ਾਹ ਕਹਿੰਦੇ ਉਹ ਸੂਰ ਤੇ ਕੁੱਤੇ ਦੀ ਨਿਆਈ ਆ। ਭਾਵ ਕਿ ਪਾਤਸ਼ਾਹ ਨੇ ਗੁਰਬਾਣੀ ਅੰਦਰ ਫਰਮਾਨ ਕੀਤਾ, ਉਹਦੇ ਤੋਂ ਵੀ ਭੈੜਾ ਹੈ, ਉਹਦੇ ਵੀ ਤੁਲ ਨਹੀਂ, ਉਹਦੇ ਵੀ ਬਰਾਬਰ ਨਹੀਂ ਹੈ। ਗੁਰਪਾਵਨ ਪਵਿੱਤਰ ਗੁਰਬਾਣੀ ਦਾ ਫਰਮਾਨ ਹੈ ਕਿ ਜਿਸ ਤਰ੍ਹਾਂ ਸੂਕਰ ਹੁੰਦਾ, ਸੂਰ ਹੁੰਦਾ ਆ, ਤੇ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਮਨੁੱਖ ਹੈ, ਤੇ ਮਨੁੱਖ ਵੀ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਨਾ, ਕਹਿੰਦੇ ਸਾਕਤ ਤੇ ਸੂਕਰ ਭਲਾ। ਸਾਕਤ ਬੰਦੇ ਨਾਲੋਂ, ਸਾਕਤ ਬੰਦਾ ਉਹ ਹੈ ਜਿਹੜਾ ਪਰਮੇਸ਼ਰ ਦਾ ਨਾਮ ਨਹੀਂ ਜਪਦਾ, ਰੱਬ ਨੂੰ ਨਹੀਂ ਮੰਨਦਾ।
ਕੋਈ ਧਰਮੀ ਨਹੀਂ ਹੈ ਕਿ ਉਹਦੇ ਵਿੱਚ ਚੰਗਾ ਗੁਣ ਨਹੀਂ ਹੈ। ਸਾਕਤ ਤੇ ਸੂਕਰ ਭਲਾ। ਪਾਤਸ਼ਾਹ ਕਹਿੰਦੇ ਸਾਕਤ ਦੇ ਨਾਲੋਂ ਸੂਕਰ ਸੂਰ ਚੰਗਾ ਹੈ। ਰਾਖਾ ਆਸਾ ਗਾਉ, ਕਹਿੰਦੇ ਰੱਖਦਾ ਹੈ ਗਾਉ ਪਿੰਡ ਨੂੰ, ਨਗਰ ਨੂੰ ਨਾ ਸਾਫ਼ ਰੱਖਦਾ, ਉਹ ਗੰਦਗੀ ਖਾਂਦਾ ਨਾ, ਸਫਾਈ ਕਰੀ ਜਾਂਦਾ ਆ, ਗੰਦਗੀ ਖਾਂਦਾ ਆ। ਉਹ ਸਾਕਤ ਬਪੁਰਾ ਮਰ ਗਿਆ ਕੋਈ ਨਾ ਲਹੈ ਨਾਉ। ਜਦੋਂ ਸੂਰ ਮਰਿਆ ਤੇ ਲੋਕਾਂ ਨੇ ਕਿਹਾ ਚੰਗਾ ਸੀ ਭਾਈ, ਗੰਦਗੀ ਤੇ ਸਾਫ਼ ਕਰਦਾ ਸੀ ਨਾ। ਸਾਕਤ ਬੰਦਾ ਮਰ ਗਿਆ ਤੇ ਸਾਰਿਆਂ ਨੇ ਕਿਹਾ ਚੰਗਾ ਹੋ ਗਿਆ, ਪਿੰਡ ਚੋਂ ਗੰਦ ਮੁੱਕ ਗਿਆ। ਆਖੋ ਸਤਨਾਮ। ਪਿੰਡ ਦੇ ਵਿੱਚੋਂ ਗੰਦ ਖਤਮ ਹੋ ਗਿਆ, ਬੜਾ ਇਹਨੇ ਗੰਦ ਪਾਇਆ ਸੀਗਾ। ਪਾਤਸ਼ਾਹ ਕਹਿੰਦੇ ਸਾਕਤ ਮਨੁੱਖ ਦੇ ਨਾਲੋਂ ਤੇ ਸੂਰ ਹੀ ਚੰਗਾ ਆ, ਸੂਰ ਚੰਗਾ ਆ। ਜਿਹੜਾ ਸਾਕਤ ਬੰਦਾ, ਜਿਹੜਾ ਪਰਮੇਸ਼ਰ ਦਾ ਨਾਮ ਨਹੀਂ ਜਿਹਨੇ ਕਦੇ ਜਪਿਆ, ਭਲੇ ਦਾ ਕਰਮ ਨਹੀਂ ਕੀਤਾ, ਮਾੜੇ ਕਰਮ ਹੀ ਕਰਦਾ ਰਿਹਾ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਜਿੱਦਾਂ ਸੂਕਰ ਸੂਰ ਤੇ ਸੁਆਨ ਕੁੱਤਾ ਆ ਨਾ, ਉਹਦੇ ਤਨ ਨੂੰ ਇੰਜ ਇੰਜ ਮੰਨਣਾ ਕਰੋ। ਉਂਝ ਤਾਂ ਮਨੁੱਖਾ ਦੇਹ ਨੂੰ ਉੱਤਮ ਕਿਹਾ ਹੈ ਪਾਤਸ਼ਾਹ ਨੇ ਗੁਰਬਾਣੀ ਅੰਦਰ, ਪਰ ਇੱਥੇ ਸੂਰ ਤੇ ਕੁੱਤੇ ਦੇ ਬਰਾਬਰ ਇਸ ਲਈ ਕਿਹਾ ਹੈ, ਜਿਵੇਂ ਸੂਰ ਜਿਹੜਾ ਹੈ ਉਹ ਗੰਦਗੀ ਖਾਂਦਾ ਹੈ, ਬੇਮੁਖ ਪੁਰਸ਼ ਵਿਸ਼ਿਆਂ ਵਿਕਾਰਾਂ ਦੀ ਗੰਦਗੀ ਖਾਂਦਾ, ਇਸ ਕਰਕੇ ਸੂਰ ਦੇ ਬਰਾਬਰ ਕਿਹਾ ਹੈ। ਜਿੱਥੇ ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਇਹ ਵੀ ਕਹਿਣਾ ਕੀਤਾ ਹੈ ਕਿ ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਕਦਾਰੀ। ਤੇਰੀ ਸਰਦਾਰੀ ਹੈ ਧਰਤੀ ਤੇ, ਪਰ ਸਰਦਾਰੀ ਕਿਹਦੀ ਹੈ? ਜਿਹੜਾ ਨਾਮ ਜਪਣ ਵਾਲਾ। ਮਨੁੱਖ ਹੋ ਕਰਕੇ ਵੀ ਜੇ ਪਰਮੇਸ਼ਰ ਦਾ ਨਾਮ ਨਹੀਂ ਜਪਦਾ ਨਾ, ਬੰਦਾ ਹੋ ਕਰਕੇ ਵੀ ਬੰਦਗੀ ਨਹੀਂ ਕਰਦਾ, ਤੇ ਪਾਤਸ਼ਾਹ ਕਹਿੰਦੇ ਉਹ ਫਿਰ ਜਾਨਵਰਾਂ ਨਾਲੋਂ, ਪਸ਼ੂਆਂ ਨਾਲੋਂ ਵੀ ਭੈੜਾ ਆ। ਪਸ਼ੂਆਂ ਨਾਲੋਂ ਵੀ ਪਾਤਸ਼ਾਹ ਕਹਿੰਦੇ ਉਹ ਫਿਰ ਭੈੜਾ ਆ, ਉਹਦੇ ਵੀ ਬਰਾਬਰ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਉਹਨਾਂ ਦੇ ਤਨ ਨੂੰ ਸੂਰ ਤੇ ਕੁੱਤੇ ਦੀ ਨਿਆਈ ਮੰਨਣਾ ਕਰੋ ਜਿਹੜੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ। ਸੁਆਮੀ ਕੋ ਗ੍ਰਿਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਪਾਤਸ਼ਾਹ ਕਹਿੰਦੇ, ਹੁਣ ਕਹਿੰਦੇ ਵੀ ਕੁੱਤੇ ਨਾਲੋਂ ਵੀ ਉਹ ਜਿਹੜੇ ਆ ਮਨੁੱਖ ਭੈੜੇ ਨੇ। ਕੁੱਤਾ ਵੀ ਚੰਗਾ, ਕੁੱਤੇ ਦੇ ਵਿੱਚ ਵੀ ਗੁਣ ਹੁੰਦੇ ਨੇ। ਜਿਵੇਂ ਸੁਆਨ ਕੁੱਤਾ ਆਪਣੇ ਸੁਆਮੀ ਮਾਲਕ ਦੇ ਗ੍ਰਹਿ ਘਰ ਨਹੀਂ ਛੱਡਦਾ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਜਿਹੜਾ ਸੁਆਨ ਹੈ ਨਾ, ਕੂਕਰ ਆ, ਕੁੱਤਾ ਆ, ਉਹ ਆਪਣੇ ਸੁਆਮੀ ਦਾ ਘਰ ਨਹੀਂ ਛੱਡਦਾ, ਆਪਣੇ ਮਾਲਕ ਦਾ ਘਰ ਨਹੀਂ ਛੱਡਦਾ, ਆਪਣੇ ਮਾਲਕ ਦੇ ਗ੍ਰਹਿ ਨੂੰ ਛੱਡਦਾ ਨਹੀਂ ਹੈ, ਮਾਲਕ ਦੇ ਦਰਵਾਜ਼ੇ ਤੇ ਬੈਠਾ ਰਹਿੰਦਾ ਹੈ।
ਮਾਲਕ ਚਾਹੇ ਮਾਲਕ ਆਪ ਰੋਟੀ ਖਾਂਦਾ ਹੋਵੇ, ਕੁੱਤੇ ਨੂੰ ਇੱਕ ਗਰਾਹੀ ਪਾ ਦੇਵੇ, ਬੁਰਕੀ ਪਾ ਦੇਵੇ, ਨਾ ਪਾ ਦੇਵੇ, ਉਹਦੀ ਮਰਜ਼ੀ ਹੈ, ਪਰ ਉਹ ਉਹਦਾ ਦਰ ਨਹੀਂ ਛੱਡਦਾ, ਉਹਦਾ ਘਰ ਨਹੀਂ ਛੱਡਦਾ। ਉਹ ਆਪਣੇ ਮਾਲਕ ਦੇ ਦਰ ਤੇ ਬੈਠਾ ਰਹਿੰਦਾ, ਇੱਕ ਬੁਰਕੀ ਖਾ ਕਰਕੇ ਵੀ ਸਾਰੀ ਰਾਤ ਪਹਿਰਾ ਦਿੰਦਾ ਰਹਿੰਦਾ, ਵਫਾਦਾਰੀ ਕਰਦਾ ਆਪਣੇ ਮਾਲਕ ਦੀ। ਕੁੱਤਾ ਵੀ ਆਪਣੇ ਮਾਲਕ ਦੀ ਵਫਾਦਾਰੀ ਕਰਦਾ। ਪਰ ਖਿਆਲ ਕਰਿਓ, ਇੱਕ ਬੰਦਾ ਹੀ ਆ, ਇੱਕ ਮਨੁੱਖ ਹੀ ਆ, ਜਿਹੜਾ ਸਾਰਾ ਕੁਝ ਗੁਰੂ ਤੋਂ ਲੈ ਕਰਕੇ ਨਾ ਤੇ ਗੁਰੂ ਤੋਂ ਬੇਮੁਖ ਹੋ ਕਰਕੇ ਕੁੱਤੇ ਦੀ ਵੀ ਨਿਆਈ ਨਹੀਂ ਆ। ਉਹ ਕਦੀ ਕਿਤੇ ਤੁਰ ਪੈਂਦਾ, ਕਦੀ ਕਿਤੇ ਤੁਰ ਪੈਂਦਾ। ਸਾਰਾ ਕੁਝ ਗੁਰੂ ਪਾਤਸ਼ਾਹ ਤੋਂ ਲੈ ਕਰਕੇ, ਪਰਮੇਸ਼ਰ ਤੋਂ ਲੈ ਕਰਕੇ ਤੇ ਮੜੀਆਂ ਮਸਾਣਾ ਤੇ ਜਾ ਕਰਕੇ ਨੱਕ ਰਗੜਦਾ ਫਿਰਦਾ। ਕਦੀ ਕਿਸੇ ਬਾਬੇ ਦੇ ਕੋਲ ਚਲੇ ਜਾਂਦਾ, ਕਦੀ ਕਿਸੇ ਬਾਬੇ ਦੇ ਕੋਲ। ਪਾਤਸ਼ਾਹ ਕਹਿੰਦੇ ਤੇਰੇ ਨਾਲੋਂ ਤੇ ਕੂਕਰ ਚੰਗਾ, ਕੁੱਤਾ ਚੰਗਾ ਆ, ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਪਰ ਅਸੀਂ ਗੁਰੂ ਦਾ ਦਰ ਛੱਡਣ ਲੱਗੇ ਆ ਕਿ ਮਿੰਟ ਨਹੀਂ ਲਾਉਂਦੇ। ਉਹ ਲੰਘ ਜਾਂਦੇ ਆ ਪਰਾਂ ਪਰਾਂ ਵੀ ਚੱਲੇ ਫਲਾਣੇ ਬਾਬੇ ਤੋਂ, ਚੱਲੇ ਆ ਮੜੀਆਂ ਤੇ ਤੇਲ ਪਾਉਣ ਵਾਸਤੇ, ਚਾਦਰਾਂ ਚੜਾਉਣ ਵਾਸਤੇ ਚੱਲੇ ਆ, ਤਾਂਤਰਿਕ ਬਾਬੇ ਤੋਂ ਚੱਲੇ ਆ ਪੁੱਛਣਾ ਪਵਾਉਣ ਵਾਸਤੇ। ਤੇ ਪਾਤਸ਼ਾਹ ਕਹਿੰਦੇ ਇਸ ਗੱਲ ਦਾ ਖਿਆਲ ਕਰੀਂ ਵੀ ਹੁਣ ਤੂੰ ਗੁਰੂ ਘਰ ਦਾ ਕੂਕਰ ਦੀ ਨਿਆਈ ਵੀ ਨਹੀਂ ਆ, ਤੂੰ ਮਾਲਕ ਦਾ ਨਹੀਂ ਬਣਿਆ। ਤੂੰ ਜਿਹੜਾ ਕੂਕਰ ਮਾਲਕ ਦਾ ਨਹੀਂ ਬਣਦਾ ਨਾ, ਮਾਲਕ ਦਾ ਕਦੋਂ ਨਹੀਂ ਬਣਦਾ? ਕੂਕਰ ਮਾਲਕ ਦਾ ਵਫਾਦਾਰ ਰਹਿੰਦਾ ਆ, ਪਰ ਜਦੋਂ ਉਹ ਹਲਕ ਜਾਂਦਾ ਨਾ, ਉਦੋਂ ਮਾਲਕ ਨੂੰ ਵੱਢਣ ਤੁਰ ਪੈਂਦਾ, ਫਿਰ ਨਹੀਂ ਵਫਾਦਾਰ ਰਹਿੰਦਾ ਆਪਣੇ ਮਾਲਕ ਦਾ। ਤੇ ਜਦੋਂ ਅਸੀਂ ਹਲਕ ਜਾਂਦੇ ਹਾਂ ਲਾਲਚ ਦੇ ਵਿੱਚ, ਸੁੱਖ ਲੱਭਣ ਵਾਸਤੇ ਤੁਰ ਪੈਂਦੇ ਹਾਂ ਬਾਬਿਆਂ ਤੋਂ, ਕਦੀ ਕਿਤੇ ਕਦੀ ਕਿਤੇ, ਸਮਝ ਲਓ ਵੀ ਅਸੀਂ ਵੀ ਹਲਕ ਗਏ ਹਾਂ। ਹਲਕਿਆ ਹੋਇਆ ਨਹੀਂ ਮਾਲਕ ਦਾ ਬਣਦਾ, ਉੱਦਾਂ ਤੇ ਮਾਲਕ ਦੇ ਦਰ ਕਦੇ ਛੱਡਦਾ ਹੀ ਨਹੀਂ ਕੂਕਰ। ਇਸੇ ਤਰ੍ਹਾਂ ਮਨੁੱਖ ਪਾਤਸ਼ਾਹ ਕਹਿੰਦੇ ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਜਿਵੇਂ ਕੁੱਤਾ ਆਪਣੇ ਸੁਆਮੀ ਮਾਲਕ ਦਾ ਘਰ ਨਹੀਂ ਛੱਡਦਾ, ਨਿਤਾ ਪ੍ਰਤੀ ਆਪਣੇ ਮਾਲਕ ਦੇ ਦਰਵਾਜ਼ੇ ਤੇ ਬੈਠਾ ਰਹਿੰਦਾ ਹੈ। ਚਾਹੇ ਮਾਲਕ ਆਪ ਰੋਟੀਆਂ ਖਾਂਦਾ ਹੋਵੇ, ਕੁੱਤੇ ਨੂੰ ਕੋਈ ਗਰਾਈ ਪਾ ਦੇਵੇ ਜਾਂ ਨਾ ਪਾਵੇ, ਖੁਸ਼ ਰਹਿੰਦਾ ਹੈ। ਚਾਹੇ ਅੱਧੀ ਪਾ ਦੇਵੇ ਜਾਂ ਰਜਵੀਂ ਪਾ ਦੇਵੇ, ਕਿਸੇ ਤਰ੍ਹਾਂ ਵੀ ਉਸ ਨੂੰ ਖਾਣਾ ਦੇ ਦੇਵੇ ਨਾ ਦੇਵੇ, ਉਹ ਸਿਦਕ ਕਰਕੇ ਬੈਠਾ ਰਹਿੰਦਾ ਹੈ। ਸਗੋਂ ਜ਼ਿਆਦਾ ਪੂਛ ਹਿਲਾਉਂਦਾ ਤੇ ਮਾਲਕ ਨਾਲ ਪਿਆਰ ਕਰਦਾ ਹੈ। ਰਾਤ ਨੂੰ ਪਹਿਰਾ ਵੀ ਚੁਕੰਨਾ ਹੋ ਕਰਕੇ ਦਿੰਦਾ ਕੂਕਰ ਜਿਹੜਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਸੁਆਮੀ ਕੋ ਗ੍ਰਿਹ ਜਿਉ ਸਦਾ ਸਵਾਨ ਤਜਤ ਨਹੀਂ ਨਿਤ। ਸਵਾਨ ਕੁੱਤਾ ਛੱਡਦਾ ਨਹੀਂ ਹੈ ਆਪਣੇ ਸੁਆਮੀ ਦੇ, ਆਪਣੇ ਮਾਲਕ ਦਾ ਦਰ।
ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿੱਤ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਇਸ ਤਰ੍ਹਾਂ ਤੂੰ ਵੀ ਨਾ ਇੱਕ ਮਨ ਹੋਏ ਇੱਕ ਚਿੱਤ, ਇੱਕ ਮਨ ਇੱਕ ਚਿੱਤ ਹੋ ਕਰਕੇ, ਇਕਾਗਰ ਮਨ ਹੋ ਕਰਕੇ ਚਿੱਤ ਚੇਤਨ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰ। ਤੂੰ ਕੁੱਤੇ ਤੋਂ ਸਿੱਖਿਆ ਲੈ ਲਾ, ਘਰਾਂ ਦੇ ਵਿੱਚ ਕੁੱਤੇ ਰੱਖੇ ਹੁੰਦੇ ਨਾ, ਇਹਨਾਂ ਤੋਂ ਸਿੱਖਿਆ ਲੈ ਲਾ ਤੂੰ ਵੀ ਇਹ ਮਾਲਕ ਦਾ ਦਰ ਨਹੀਂ ਛੱਡ ਰਿਹਾ ਤੇ ਮੈਂ ਕਿਉਂ ਛੱਡਾਂ। ਤੂੰ ਵੀ ਇਦਾਂ ਕਰ ਵੀ ਇੱਕ ਮਨ ਹੋ ਕਰਕੇ, ਇੱਕ ਚਿੱਤ ਹੋ ਕਰਕੇ। ਹੁਣ ਅਸੀਂ ਮਾੜਾ ਜਿਹਾ ਕੋਈ ਦੁੱਖ ਆਉਂਦਾ, ਕਦੇ ਮਾੜੀ ਜਿਹੀ ਗਰੀਬੀ ਆ ਗਈ, ਕੋਈ ਪੈਸਾ ਮੁੱਕ ਗਿਆ ਤੇ ਚਲੋ ਛੱਡ ਜਾਂਦੇ ਹਾਂ ਮਾਲਕ ਦੇ ਦਰ ਨੂੰ। ਕੁੱਤੇ ਤੋਂ ਸਿੱਖਿਆ ਲੈ ਵੀ ਇਹ ਤੇ ਇੱਕ ਬੁਰਕੀ ਖਾ ਕਰਕੇ ਵੀ ਸਿਦਕ ਕਰ ਲੈਂਦਾ ਆ। ਜੇ ਤੈਨੂੰ ਕਦੇ ਘੱਟ ਮਿਲ ਗਈ ਆ, ਤੂੰ ਵੀ ਕਦੇ ਸਿਦਕ ਕਰ ਲਾ, ਸੰਤੋਖ ਕਰ ਲਾ ਇਹਦੇ ਨਾਲ ਹੀ। ਪਰ ਸਾਡੇ 'ਚ ਸੰਤੋਖ ਨਹੀਂ ਨਾ, ਅਸੀਂ ਉਸੇ ਵੇਲੇ ਦਰ ਛੱਡ ਜਾਂਦੇ, ਉਸੇ ਵੇਲੇ ਹੀ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ। ਪਾਤਸ਼ਾਹ ਕਹਿੰਦੇ ਨਾਨਕ ਇਹ ਬਿਧ ਹਰ ਭਜੋ, ਇਸੇ ਤਰ੍ਹਾਂ ਹੀ ਇਸ ਵਿਧੀ ਦੇ ਨਾਲ ਹਰ ਭਜੋ, ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਕਰ। ਤੇ ਕਿੱਦਾਂ ਕਰ? ਇੱਕ ਮਨ ਹੋਏ ਇੱਕ ਚਿੱਤ, ਇੱਕ ਮਨ ਇੱਕ ਚਿੱਤ ਹੋ ਕਰਕੇ ਕਰ, ਇੱਕ ਮਨ ਇੱਕ ਚਿੱਤ ਹੋ ਕਰਕੇ ਕਰਿਆ ਕਰ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਮ ਜਪਿਆ ਕਰ। ਕੂਕਰ ਤੋਂ, ਸੁਆਨ ਤੋਂ, ਕੁੱਤੇ ਤੋਂ ਜਿਹੜੀ ਸਿੱਖਿਆ ਲੈ ਲਾ, ਜਿੱਦਾਂ ਇਹ ਮਾਲਕ ਦਾ ਦਰ ਨਹੀਂ ਛੱਡਦਾ, ਤੂੰ ਵੀ ਮਾਲਕ ਦਾ ਦਰ ਨਾ ਛੱਡ। ਮਾਲਕ ਦੀ ਮਰਜ਼ੀ ਆ, ਅੱਜ ਤੈਨੂੰ ਥੋੜ੍ਹੀ ਪਾਈ ਆ, ਕੱਲ੍ਹ ਨੂੰ ਬਹੁਤੀ ਪਾਵੇਗਾ। ਗੁਰੂ ਦਾ ਹੋ ਜਾ, ਇੱਕ ਦੇ ਦਰ ਦਾ ਹੋ ਜਾ। ਸਤਿਗੁਰੂ ਜੀ ਕਿਰਪਾ ਬਖਸ਼ਾ, ਰਹਿਮਤਾਂ ਕਰਨ। ਇਹ ਗੁਰੂ ਚਰਨਾਂ ਚ ਅਰਦਾਸ ਬੇਨਤੀ ਜ਼ਰੂਰੀ ਕਰੀਏ ਕਿ ਸਤਿਗੁਰੂ ਜੀ ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਗੁਰੂ ਜੀ ਸਾਰੇ ਦਰ ਛੱਡ ਕਰਕੇ ਹੁਣ ਤੇਰੇ ਦਰ ਤੇ ਆ ਗਏ ਆ, ਦਰ ਆਇਆਂ ਦੀ ਲਾਜ ਰੱਖੋ, ਸਾਡੀ ਝੋਲੀ ਵਿੱਚ ਨਾਮ ਦੀ ਦਾਤ ਪਾ ਦਿਓ। ਨਾਮ ਜਪ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਕਿਰਪਾ ਕਰਨ, ਸੁਮੱਤ ਬਖਸ਼ ਕਰਨ, ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਪੰਤਾਲੀ ਸ਼ਲੋਕ ਤੱਕ ਦੀ ਜਿਹੜੀ ਇੱਥੇ ਸਮਾਪਤੀ ਹੋਈ ਹੈ, ਆਓ ਅਖੀਰਲਾ ਸ਼ਲੋਕ ਪੜ੍ਹ ਕਰਕੇ ਸਮਾਪਤੀ ਕਰੀਏ। ਫਿਰ ਅਰਦਾਸ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਸੁਆਮੀ ਕੋ ਗ੍ਰਿਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇਕ ਮਨ ਹੋਏ ਇਕ ਚਿੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।